ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਭਾਈ ਤਾਰਾ ਸਿੰਘ ਜੀ ਵਾਂ ਵਾਲੇ, ਭਰ ਜਵਾਨੀ ਦੇ ਵਿੱਚ ਜਿਨ੍ਹਾਂ ਦੀ ਸ਼ਹੀਦੀ ਹੋਈ। ਸਤਾਰਾਂ ਸੌ ਛੱਬੀ ਵਿੱਚ ਦਿੱਲੀ ਦੇ ਵਜ਼ੀਰ ਕਮਰੂਦੀਨ ਨੇ ਖਰਾਬ ਪ੍ਰਬੰਧਾਂ ਦਾ ਇਲਜ਼ਾਮ ਲਾ ਕੇ ਅਬਦੁਲ ਸਮਦ ਖਾਨ ਨੂੰ ਮੁਲਤਾਨ ਦਾ ਤੇ ਉਸਦੇ ਪੁੱਤਰ ਜ਼ਕਰੀਆ ਖਾਨ ਨੂੰ, ਜੋ ਕਮਰੂਦੀਨ ਦਾ ਜੀਜਾ ਸੀ, ਲਾਹੌਰ ਦਾ ਸੂਬੇਦਾਰ ਨਿਯੁਕਤ ਕਰ ਦਿੱਤਾ ਗਿਆ। ਭਾਈ ਤਾਰਾ ਸਿੰਘ ਜੀ ਦਾ ਜਨਮ ਪਿੰਡ ਵਾਂ ਵਿਖੇ ਸਰਦਾਰ ਗੁਰਦਾਸ ਸਿੰਘ ਦੇ ਘਰ ਸੋਲਾਂ ਸੌ ਸਤਾਸੀ ਵਿੱਚ ਹੋਇਆ ਸੀ। ਇਹ ਪਿੰਡ ਪਹਿਲਾਂ ਜ਼ਿਲ੍ਹਾ ਲਾਹੌਰ, ਹੁਣ ਥਾਣਾ ਖਾਲੜਾ, ਜ਼ਿਲ੍ਹਾ ਤਰਨਤਾਰਨ ਵਿੱਚ ਪੈਂਦਾ ਹੈ। ਉਹਨਾਂ ਨੇ ਭਾਈ ਮਣੀ ਸਿੰਘ ਜੀ ਤੋਂ ਪੌਲ ਛਕੇ ਔਰ ਅੰਮ੍ਰਿਤਧਾਰੀ ਬਣ ਗਏ। ਉਹਨਾਂ ਦਾ ਜੀਵਨ ਬਹੁਤ ਵਧੀਆ, ਪਵਿੱਤਰ ਤੇ ਉੱਚ ਕੋਟੀ ਦਾ ਸੀ ਤੇ ਪੰਥ ਵਿੱਚ ਉਹਨਾਂ ਦੀ ਤੇਗਧਾਰੀ ਸੰਤ ਹੋਣ ਕਰਕੇ ਅਤਿਅੰਤ ਮਾਣ ਸਤਿਕਾਰ ਦਿੱਤਾ ਜਾਂਦਾ ਸੀ। ਉਹ ਸਿਮਰਨ ਦੇ ਨਾਲ ਨਾਲ ਕਿਰਤ ਕਰਦੇ ਤੇ ਵੰਡ ਕੇ ਵੀ ਛਕਦੇ। ਜੰਗੀ ਸਿੰਘਾਂ ਦੇ ਜਥੇ ਉਹਨਾਂ ਕੋਲ ਗਾਹੇ ਬਗਾਹੇ ਚੱਕਰ ਮਾਰਦੇ। ਬਾਹਰ ਖੇਤਾਂ ਦੇ ਵਿੱਚ ਉਹਨਾਂ ਨੇ ਆਪਣਾ, ਉਸ ਟਾਈਮ ਤੇ ਵਾੜਾ ਕਹਿੰਦੇ ਸੀ, ਖੇਤਾਂ ਦੇ ਵਿੱਚ ਹੀ ਬਣਾਇਆ ਹੋਇਆ ਸੀ ਔਰ ਜਿੱਥੇ ਉਹ ਖੇਤੀਬਾੜੀ ਵੀ ਕਰਦੇ ਸੀ ਤੇ ਸਿੰਘ ਆਣ ਕੇ ਉਹਨਾਂ ਦੇ ਕੋਲ ਰਹਿੰਦੇ ਸਨ। ਨੌਸ਼ਹਿਰੇ ਪਿੰਡ ਦੇ ਵਿੱਚ ਨੌਸ਼ਹਿਰੇ ਢਾਲੇ ਦੇ ਕੋਈ ਲੋਕ ਸਿੱਖ ਖੇਤੀਬਾੜੀ ਕਰਦੇ ਸਨ। ਤਾਂ ਉਸ ਵੇਲੇ ਦਾ ਇੱਕ ਹੰਕਾਰਿਆ ਹੋਇਆ ਚੌਧਰੀ, ਚੌਧਰੀ ਰਾਏ ਸਾਹਿਬ ਰਾਏ ਜਿਹਨੂੰ ਕਹਿੰਦੇ ਸੀ, ਉਹ ਜਾਣ ਬੁੱਝ ਕੇ ਸਿੱਖਾਂ ਦੇ ਖੇਤਾਂ ਦੇ ਵਿੱਚ ਘੋੜੀਆਂ ਛੱਡ ਦਿੰਦਾ ਚਰਨ ਵਾਸਤੇ, ਫਸਲਾਂ ਉਜਾੜਦੀਆਂ। ਕਈ ਵਾਰ ਬੇਨਤੀਆਂ ਕੀਤੀਆਂ ਤੇ ਚੌਧਰੀ ਦੇ ਉੱਤੇ ਕੋਈ ਅਸਰ ਨਾ ਹੋਇਆ। ਸਗੋਂ ਇੱਕ ਦਿਨ ਖਿੰਝ ਕੇ ਬੋਲਿਆ ਭਰੀ ਪੰਚਾਇਤ ਨੂੰ। ਸਾਰੀ ਪੰਚਾਇਤ ਉਹਨਾਂ ਦੇ ਕੋਲ ਫਰਿਆਦ ਲੈ ਕੇ ਗਈ ਔਰ ਉਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਸਿਰਾਂ ਦੇ ਕੇਸ ਵੱਢ ਕੇ ਰੱਸੇ ਬਣਾਵਾਂਗਾ। ਜਦੋਂ ਪੰਚਾਇਤ ਨੇ ਕਿਹਾ ਕਿ ਅਸੀਂ ਰੱਸੇ ਵੀ ਵੱਟ ਲੈਂਦੇ ਹਾਂ ਤੇ ਤੁਹਾਡੀਆਂ ਘੋੜੀਆਂ ਨੂੰ ਪਾ ਦਿੰਦੇ ਜੇ ਨਹੀਂ ਹੈਗੇ, ਕਹਿਣ ਲੱਗਾ ਰੱਸੇ ਨਹੀਂ, ਹੁਣ ਮੈਂ ਤੁਹਾਡੇ ਸਿਰਾਂ ਦੇ ਕੇਸ ਲਾਹ ਕੇ ਇਹਨਾਂ ਦੇ ਰੱਸੇ ਬਣਾਵਾਂਗਾ ਤਾਂ ਘੋੜੀਆਂ ਬੱਝਣਗੀਆਂ, ਉਦੋਂ ਤੱਕ ਫਿਰ ਇਹ ਖੁੱਲ੍ਹੀਆਂ ਹੀ ਫਿਰਨਗੀਆਂ। ਚੌਧਰੀ ਦੇ ਬੋਲ ਕਬੋਲ ਸੁਣ ਕੇ ਸਿੱਖਾਂ ਦੇ ਤਨ ਬਦਨ ਨੂੰ ਅੱਗ ਲੱਗ ਗਈ। ਫਸਲ ਦਾ ਉਜਾੜਾ ਤਾਂ ਝੱਲ ਗਏ ਸਨ, ਪਰ ਧਰਮ ਦੀ ਬੇਇੱਜ਼ਤੀ ਬਰਦਾਸ਼ਤ ਨਾ ਕਰ ਸਕੇ। ਉਹਨਾਂ ਨੇ ਭੁੱਸੇ ਨਗਰ ਦੇ ਸਰਦਾਰ ਅਮਰ ਸਿੰਘ ਤੇ ਸਰਦਾਰ ਬਘੇਲ ਸਿੰਘ ਨੂੰ ਕਹਿ ਕੇ ਕਿ ਸਾਡੀ ਫਰਿਆਦ ਤੁਸੀਂ ਸੁਣ ਸਕਦੇ ਹੋ, ਹੋਰ ਕੋਈ ਨਹੀਂ ਸੁਣ ਸਕਦਾ। ਚੌਧਰੀ ਸਾਹਿਬ ਰਾਏ ਦੀਆਂ ਘੋੜੀਆਂ ਸਾਡੀਆਂ ਫਸਲਾਂ ਉਜਾੜਦੀਆਂ ਨੇ ਤੇ ਅਸੀਂ ਕਹਿੰਦੇ ਹਾਂ ਵੀ ਉਹ ਘੋੜੀਆਂ ਦਾ ਕੋਈ ਨਾ ਕੋਈ ਹੱਲਾ ਕੀਤਾ ਜਾਵੇ। ਸੋ ਅਮਰ ਸਿੰਘ ਤੇ ਜਥੇਦਾਰ ਬਘੇਲ ਸਿੰਘ ਨੇ ਬਾਹਰੋਂ ਚਰਦੀਆਂ ਘੋੜੀਆਂ ਫੜੀਆਂ, ਉਹਨਾਂ ਨੂੰ ਲੈ ਕੇ ਉਹ ਘਰਿਆਲੇ ਨਗਰ ਵਿੱਚ ਪਹੁੰਚ ਗਏ। ਘਰਿਆਲੇ ਤੋਂ ਅੱਗੇ ਉਹ ਘੋੜੀਆਂ ਲਖਵੀਰ ਸਿੰਘ ਜੀ ਵੱਲੋਂ ਪਟਿਆਲੇ ਪਹੁੰਚਾ ਦਿੱਤੀਆਂ ਗਈਆਂ। ਉਹਨਾਂ ਦੀ ਮਾਇਆ ਭੇਟਾ ਲਿਆ ਕੇ ਤੇ ਵਾਂ ਬਾਬਾ ਤਾਰਾ ਸਿੰਘ ਜੀ ਦੇ ਡੇਰੇ ਦੇ ਵਿੱਚ ਪਾ ਦਿੱਤੀ। ਹੌਲੀ ਹੌਲੀ ਚੌਧਰੀ ਨੇ ਘੋੜੀਆਂ ਦੀ ਸੂਹ ਕੱਢੀ। ਜਦੋਂ ਉਸ ਨੂੰ ਪਤਾ ਲੱਗਾ ਕਿ ਅਮਰ ਸਿੰਘ ਤੇ ਬਘੇਲ ਸਿੰਘ ਨੇ ਉਹਦੀਆਂ ਘੋੜੀਆਂ ਭਜਾਈਆਂ ਨੇ ਤੇ ਲਖਵੀਰ ਸਿੰਘ ਲੱਗੇ ਘਰਿਆਲੇ ਵਾਲੇ ਕੋਲ ਛੱਡ ਦਿੱਤੀਆਂ, ਘਰਿਆਲੇ ਵਾਲੇ ਨੇ ਅੱਗੇ ਗਾਂਹ ਪਟਿਆਲੇ ਪਹੁੰਚਾ ਦਿੱਤੀਆਂ, ਤਾਂ ਉਸ ਨੇ ਬਘੇਲ ਸਿੰਘ ਤੇ ਅਮਰ ਸਿੰਘ ਨੂੰ ਫੜਨ ਵਾਸਤੇ ਭਾਈ ਤਾਰਾ ਸਿੰਘ ਦੇ ਡੇਰੇ ਵੱਲ ਤੱਕ ਪਹੁੰਚ ਕੀਤੀ। ਉਸਨੇ ਭਾਈ ਤਾਰਾ ਸਿੰਘ ਤੇ ਅਮਰ ਸਿੰਘ ਅਤੇ ਬਘੇਲ ਸਿੰਘ ਮੰਗੇ ਅਤੇ ਧਮਕਾਉਣ ਲੱਗਾ। ਭਾਈ ਸਾਹਿਬ ਨੇ ਜਵਾਬ ਦਿੱਤਾ, ਇੱਥੇ ਕੋਈ ਚੋਰ ਨਹੀਂ ਰਹਿੰਦੇ, ਆਪਣੀ ਕਿਰਤ ਕਰਕੇ ਖਾਣ ਵਾਲੇ ਚੋਰ ਨਹੀਂ ਹੁੰਦੇ, ਸਗੋਂ ਚੋਰ ਉਹ ਨੇ ਜੋ ਲੋਕਾਂ ਦੇ ਖੇਤਾਂ ਵਿੱਚ ਉਜਾੜਾ ਕਰਦੇ ਨੇ। ਚੌਧਰੀ ਨੇ ਇਸ ਗੱਲ ਦਾ ਬਹੁਤ ਬੁਰਾ ਮਨਾਇਆ, ਸੜ ਬਲ ਕੇ ਚਲਾ ਗਿਆ। ਕਹਿਣ ਲੱਗਾ, ਜੇ ਮੇਰੇ ਦੋਸ਼ੀ ਨਹੀਂ ਦਿਓਗੇ ਤਾਂ ਮੈਂ ਜੁੱਤੀ ਨਾਲ ਲੈ ਜਾਵਾਂਗਾ। ਭਾਈ ਸਾਹਿਬ ਨੇ ਉੱਤਰ ਦਿੱਤਾ ਕਿ ਜੇ ਭਲੇ ਮਾਨਸਾਂ ਨੂੰ ਜੁੱਤੀਆਂ ਵਿਖਾਉਂਦਾ ਹੈ ਨਾ, ਉਹ ਆਪ ਹੀ ਜੁੱਤੀਆਂ ਖਾ ਕੇ ਜਾਂਦਾ ਹੈ। ਇਸ਼ਾਰਾ ਸਮਝ ਕੇ ਕੋਲ ਖੜ੍ਹੇ ਇੱਕ ਸਿੰਘ ਨੇ ਚੌਧਰੀ ਨੂੰ ਢਾਹ ਲਿਆ ਅਤੇ ਢਾਹ ਕੇ ਚੰਗੀ ਛਿੱਤਰਾਂ ਨਾਲ ਕੁੱਟਮਾਰ ਕੀਤੀ। ਜੁੱਤੀਆਂ ਖਾ ਕੇ ਰੋਂਦਾ ਹੋਇਆ ਚੌਧਰੀ ਸਾਹਿਬ ਰਾਏ ਪੱਟੀ ਦੇ ਫੌਜਦਾਰ ਜਾਫਰ ਬੇਗ ਕੋਲ ਜਾ ਪਿਟਿਆ। ਜਾਫਰ ਬੇਗ ਦੋ ਸੌ ਪੈਦਲ ਤੇ ਸੌ ਸਵਾਰ ਲੈ ਕੇ ਤੜਕੇ ਹੀ ਵਾਂ ਪਿੰਡ ਤੇ ਚੜ੍ਹ ਆਇਆ। ਬਘੇਲ ਸਿੰਘ ਬਾਹਰ ਜੰਗਲ ਮੈਦਾਨ ਵੱਲ ਜਾ ਰਿਹਾ ਸੀ। ਘੋੜਿਆਂ ਦੇ ਸੁੰਮਾਂ ਦੀ ਆਵਾਜ਼ ਸੁਣ ਕੇ ਉਸਨੇ ਜੈਕਾਰਾ ਗਜਾਇਆ। ਮਨ ਵਿੱਚ ਆਇਆ ਕਿ ਜੇ ਹੁਣ ਪਿੱਛੇ ਭੱਜਦੇ ਹਾਂ ਧਰਮ ਨੂੰ ਲਾਜ ਲੱਗਦੀ ਆ ਤੇ ਇੰਨੇ ਸਮੇਂ ਦੇ ਵਿੱਚ ਪਿਛਲੇ ਸਿੰਘ ਜਾ ਕੇ ਮੈਂ ਜਗਾ ਵੀ ਨਹੀਂ ਸਕਦਾ, ਉਠਾ ਨਹੀਂ ਸਕਦਾ, ਜੈਕਾਰਾ ਛੱਡਦੇ ਹਾਂ। ਫਿਰ ਉਸਨੇ ਪਿਆਰਿਓ ਜੈਕਾਰਾ ਛੱਡਿਆ, ਬਰਛਾ ਸੂਤ ਕੇ ਮੁਕਾਬਲੇ ਲਈ ਤਿਆਰ ਹੋ ਗਿਆ। ਸਾਹਿਬ ਰਾਏ ਨੇ ਆਵਾਜ਼ ਪਛਾਣ ਲਈ, ਫੌਜਦਾਰ ਨੂੰ ਕਿਹਾ, ਇਹ ਬਘੇਲ ਸਿੰਘ ਆ ਜਿਹੜਾ ਮੇਰੀਆਂ ਘੋੜੀਆਂ ਦਾ ਚੋਰ ਹੈ। ਫੌਜ ਨੇ ਬਘੇਲ ਸਿੰਘ ਨੂੰ ਘੇਰਾ ਪਾ ਲਿਆ। ਸੂਰਮਿਆਂ ਵਾਂਗ ਯੁੱਧ ਕਰਦਾ ਹੋਇਆ ਬਘੇਲ ਸਿੰਘ ਸ਼ਹੀਦੀ ਪਾ ਗਿਆ। ਉਸ ਵੇਲੇ ਇਸ ਬੁੰਗੇ ਵਿੱਚ ਬਾਈ ਕੁ ਸਿੰਘ ਸਨ। ਬੰਦੂਕਾਂ ਦੀ ਆਵਾਜ਼ ਸੁਣ ਕੇ ਸਾਰੇ ਮੈਦਾਨ ਵਿੱਚ ਆਣ ਡਟੇ। ਪਹਿਲੇ ਹੱਲੇ ਵਿੱਚ ਹੀ ਸ਼ਾਹੀ ਫੌਜ ਦਸ ਬਾਰਾਂ ਬੰਦੇ ਮਰਵਾ ਕੇ ਪਿੱਛੇ ਉੱਠ ਨੱਸੀ। ਮਰਨ ਵਾਲਿਆਂ ਵਿੱਚ ਫੌਜਦਾਰ ਦਾ ਭਰਾ ਤੇ ਭਤੀਜਾ ਵੀ ਸ਼ਾਮਲ ਸੀ। ਫੌਜਦਾਰ ਲਾਹੌਰ ਸੂਬੇਦਾਰ ਜ਼ਕਰੀਆ ਖਾਨ ਕੋਲ ਜਾ ਕੇ ਪਿੱਟਿਆ। ਸੂਬੇਦਾਰ ਤਾਂ ਅਜਿਹੇ ਮੌਕੇ ਭਾਲਦਾ ਹੀ ਰਹਿੰਦਾ ਸੀ। ਉਸ ਨੇ ਆਪਣੇ ਨਾਇਬ ਮੋਮਨ ਖਾਨ ਨੂੰ ਚੜ੍ਹਾਈ ਕਰਨ ਦਾ ਹੁਕਮ ਦਿੱਤਾ ਹੈ। ਮੋਮਨ ਖਾਨ ਬਾਈ ਸੌ ਸਵਾਰ, ਪੰਜ ਹਾਥੀ, ਚਾਲੀ ਕੁ ਜੰਬੂਰੇ ਲੈ ਕੇ ਭਾਈ ਤਾਰਾ ਸਿੰਘ ਨੂੰ ਕਾਬੂ ਕਰਨ ਲਈ ਨਿਕਲ ਪਿਆ ਹੈ। ਲਾਹੌਰ ਦੇ ਸਿੱਖਾਂ ਦੇ ਵਿੱਚੋਂ ਇੱਕ ਸੂਹੀਏ ਨੇ ਇਹ ਸਾਰੀ ਗੱਲਬਾਤ ਤੱਕੀ ਤੇ ਉਹਨੇ ਸਾਰੀ ਸੂਚਨਾ ਭਾਈ ਤਾਰਾ ਸਿੰਘ ਕੋਲ ਪਹੁੰਚਾ ਦਿੱਤੀ। ਨਾਲੇ ਕਹਿ ਭੇਜਿਆ ਕਿ ਕੁਝ ਦਿਨ ਡੇਰਾ ਛੱਡ ਕੇ ਆਸੇ-ਪਾਸੇ ਹੋ ਜਾਓ। ਤਾਰਾ ਸਿੰਘ ਨੇ ਕਿਹਾ, ਸਿੰਘਾਂ ਨੂੰ ਚਿੱਠੀ ਪੜ੍ਹ ਕੇ ਸੁਣਾ ਦਿੱਤੀ, ਨਾਲੇ ਕਹਿ ਦਿੱਤਾ ਜੋ ਜਾਣਾ ਚਾਹੁੰਦਾ ਹੈ ਖੁਸ਼ੀ ਨਾਲ ਜਾ ਸਕਦਾ ਹੈ, ਅਸੀਂ ਤੇ ਇੱਥੇ ਹੀ ਜੰਗੇ ਮੈਦਾਨ ਦੇ ਵਿੱਚ ਸ਼ਹੀਦੀ ਪ੍ਰਾਪਤ ਕਰਾਂਗੇ। ਡੇਰੇ ਵਿੱਚੋਂ ਕਿਸੇ ਤਾਂ ਕੀ ਜਾਣਾ ਸੀ, ਸਗੋਂ ਸ਼ਹੀਦੀ ਗਾਨੇ ਬੰਨ੍ਹ ਕੇ ਚਾਲੀ ਪੰਜਾਹ ਸਿੰਘ ਹੋਰ ਪਹੁੰਚ ਗਏ। ਸਾਰੇ ਸਿੰਘ ਮੋਰਚਾਬੰਦੀ ਕਰਕੇ ਸ਼ਾਹੀ ਫੌਜ ਦੀ ਉਡੀਕ ਕਰਨ ਲੱਗੇ। ਜ਼ੋਰ ਜ਼ੋਰ ਦੀ ਡੱਗਾ ਮਾਰ ਕੇ ਨਗਾਰਾ ਵਜਾਉਣ ਲੱਗੇ। ਨਗਾਰਾ ਵਜਾਉਣ ਦਾ ਮਤਲਬ ਸੀ ਖਾਲਸਾ ਤਿਆਰ ਬਰ ਤਿਆਰ ਹੈ ਜੰਗ ਲਈ। ਜਦੋਂ ਮੋਮਨ ਖਾਨ ਦੀਆਂ ਫੌਜਾਂ ਮਾਰ ਹੇਠ ਆਈਆਂ, ਸਿੰਘਾਂ ਨੇ ਤੀਰਾਂ ਦੀਆਂ ਝੜੀਆਂ ਲਾਤੀਆਂ, ਗੋਲੀਆਂ ਵਰ੍ਹਾਉਣੀਆਂ ਸ਼ੁਰੂ ਕਰਤੀਆਂ। ਇੱਕ ਵਾਰ ਤਾਂ ਸ਼ਾਹੀ ਫੌਜ ਦੇ ਪਹਿਰੇ ਲੱਗੇ। ਸਿੱਖ ਫੌਜ ਦੱਸੀ ਗਈ ਗਿਣਤੀ ਤੋਂ ਵੱਧ ਲੱਗਦੀ ਏ। ਦੋਹਾਂ ਪਾਸਿਆਂ ਤੋਂ ਅੱਗ ਵਰ੍ਹਨ ਲੱਗੀ, ਗੋਲੀ ਛਿੱਕਾ ਮੁੱਕ ਗਿਆ। ਸਿੰਘਾਂ ਨੇ ਤਲਵਾਰਾਂ ਤੇ ਬਰਛੇ ਸੂਤ ਲਏ, ਮੁਗਲਾਂ ਦੇ ਟੁੱਟ ਪਏ। ਸ਼ਾਹੀ ਫੌਜ ਦੇ ਕਮਾਂਡਰ ਤੱਕੀ ਬੇਗ ਤੁਰਾਨੀ ਨੇ ਭਾਈ ਤਾਰਾ ਸਿੰਘ ਨੂੰ ਸਾਹਮਣੇ ਵੇਖਿਆ, ਹਾਥੀ ਉਹਦੇ ਵੱਲ ਵਧਾਇਆ। ਬਰਾਬਰ ਦਾ ਜੋੜ ਵੇਖ ਕੇ ਭਾਈ ਤਾਰਾ ਸਿੰਘ ਨੇ ਵੀ ਉਸ ਵੱਲ ਘੋੜਾ ਛੇੜਿਆ। ਤੱਕੀ ਬੇਗ ਨੇ ਤੀਰ ਮਾਰਿਆ ਜੋ ਤਾਰਾ ਸਿੰਘ ਦੀ ਦਸਤਾਰ ਤੇ ਦਮਾਲੇ ਤੇ ਲੱਗਾ। ਤੱਕੀ ਬੇਗ ਸੰਜੋਗਾਂ ਨਾਲ ਮੜ੍ਹਿਆ ਸੀ, ਸਾਰੇ ਸਰੀਰ ਤੇ ਲੋਹਾ ਹੀ ਲੋਹਾ ਮੜ੍ਹਿਆ ਸੀ। ਸੋ ਉਹਦੀ ਕੋਈ ਜਗ੍ਹਾ ਖਾਲੀ ਨਾ ਵੇਖ ਕੇ ਜਿਸ ਵੇਲੇ ਉਹਨੇ ਲਲਕਾਰਾ ਮਾਰਨ ਲੱਗਾ, ਭਾਈ ਤਾਰਾ ਸਿੰਘ ਨੇ ਉਹਦੇ ਮੂੰਹ ਦੇ ਵਿੱਚ ਬਰਛਾ ਮਾਰਿਆ। ਮਾਰੂ ਫਟਕਾ ਕੇ ਤੱਕੀ ਬੇਗ ਪਿੱਛੇ ਨੂੰ ਭੱਜ ਉੱਠਾ। ਖੂਨ ਵਗਦਾ ਵੇਖ ਕੇ ਮੋਮਨ ਖਾਨ ਨੇ ਠੱਠਾ ਕੀਤਾ ਕਿ ਖਾਨ ਜੀ ਪਾਨ ਖਾ ਰਹੇ ਹੋ?
ਕਹਿਣ ਲੱਗੇ, ਹਾਂ, ਪਾਨ ਵੰਡਦਾ ਪਿਆ ਏ, ਭਾਈ ਤਾਰਾ ਸਿੰਘ ਤੂੰ ਵੀ ਅੱਗੇ ਹੋ ਕੇ ਲੈ ਲੈ। ਸੜੇ ਬਲੇ ਤੱਕੀ ਬੇਗ ਨੇ ਮੋੜੋਂ ਉੱਤਰ ਦਿੱਤਾ, ਭਾਈ ਤਾਰਾ ਸਿੰਘ ਪਾਨਾਂ ਦੇ ਬੀਨੇ ਬੀੜੇ ਵੰਡ ਰਹੇ ਹੈ, ਜਰਾ ਆਪ ਵੀ ਅੱਗੇ ਹੋ ਕੇ ਲੈ ਲਵੋ। ਜ਼ਿਆਦਾ ਖੂਨ ਕਾਰਨ ਕੁਝ ਦੇਰ ਬਾਅਦ ਤੱਕੀ ਬੇਗ ਦੀ ਮੌਤ ਹੋ ਗਈ। ਫਿਰ ਮੋਮਨ ਖਾਨ ਦਾ ਭਤੀਜਾ ਮਰੀਦ ਖਾਨ ਅੱਗੇ ਵਧਿਆ ਹੈ। ਭੀਮ ਸਿੰਘ ਨੇ ਬਰਛੇ ਨਾਲ ਉਹਦਾ ਮਹਾਵਤ ਪਰੋ ਦਿੱਤਾ, ਕੰਨੋਂ ਪਕੜ ਕੇ ਹਾਥੀ ਤੇ ਬਿਠਾ ਲਿਆ। ਨੇੜੇ ਖੜਾ ਲਖਮੀਰ ਸਿੰਘ ਘਰਿਆਲੇ ਵਾਲਾ ਛਾਲ ਮਾਰ ਕੇ ਹਾਥੀ ਤੇ ਚੜ੍ਹ ਗਿਆ। ਮਰੀਦ ਖਾਨ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਇਸ ਤੋਂ ਬਾਅਦ ਸ਼ਾਹੀ ਫੌਜ ਦੇ ਪੂਰਬੀ ਅਫਸਰ ਦਇਆ ਰਾਮ ਤੇ ਮਨਸਾ ਰਾਮ ਇੱਕ ਹਜ਼ਾਰੀ ਅੱਗੇ ਵਧੇ। ਉਹ ਬਹਾਦਰੀ ਨਾਲ ਲੜੇ, ਪਰ ਅਮਰ ਸਿੰਘ ਤੇ ਕੇਹਰ ਸਿੰਘ ਹੇਰੂ ਹੱਥੋਂ ਮਾਰੇ ਗਏ। ਦੁਪਹਿਰ ਤੱਕ ਅੰਤ ਦੇ ਨੇੜੇ ਪਹੁੰਚ ਚੁੱਕੀ ਲੜਾਈ। ਇੱਕ ਵੀ ਸਿੰਘ ਨੇ ਨਾ ਤਾਂ ਭੱਜਣ ਦੀ ਕੋਸ਼ਿਸ਼ ਕੀਤੀ, ਨਾ ਜਾਨ ਬਖਸ਼ੀ ਦੀ ਭੀਖ ਮੰਗੀ। ਅੰਤ ਅਨੇਕਾਂ ਵੈਰੀਆਂ ਨੂੰ ਪਰਲੋਕ ਭੇਜ ਕੇ ਬਾਈ ਫੱਗਣ ਚਾਰ ਮਾਰਚ ਸੋਲਾਂ ਸੌ ਛੱਬੀ ਵਾਲੇ ਦਿਹਾੜੇ ਉਨਤਾਲੀ ਸਾਲ ਦੀ ਉਮਰ ਵਿੱਚ ਗੁਰੂ ਕਾ ਲਾਲ ਭਾਈ ਤਾਰਾ ਸਿੰਘ ਵਾਂ ਸਾਥੀਆਂ ਸਮੇਤ ਸਤਿਗੁਰਾਂ ਦੇ ਚਰਨਾਂ ਵਿੱਚ ਜਾ ਬਿਰਾਜਿਆ। ਸਾਰੇ ਸਿੰਘ ਸ਼ਹੀਦੀ ਪ੍ਰਾਪਤ ਕਰ ਗਏ। ਸ਼ਾਹੀ ਫੌਜ ਦੇ ਵੀ ਢਾਈ ਤਿੰਨ ਸੌ ਬੰਦਾ ਮਾਰਿਆ ਗਿਆ ਤੇ ਅਨੇਕਾਂ ਫੱਟੜ ਹੋ ਗਏ। ਭਾਈ ਤਾਰਾ ਸਿੰਘ ਪੰਥ ਦੀ ਬਹੁਤ ਪੂਜਨੀਕ ਹਸਤੀ ਸੀ। ਉਹਨਾਂ ਦੀ ਬਹਾਦਰੀ ਤੇ ਪ੍ਰਸ਼ੰਸਾ ਬਣਦੀ ਹੈ। ਖਬਰ ਸੁਣ ਕੇ ਸਿੰਘ ਹਜ਼ਾਰਾਂ ਦੀ ਗਿਣਤੀ ਵਿੱਚ ਅੰਮ੍ਰਿਤਸਰ ਆਣ ਇਕੱਠੇ ਹੋਏ। ਗੁਰਮਤਾ ਕੀਤਾ ਗਿਆ। ਜਥੇ ਬਣਾ ਕੇ ਸਾਰੇ ਪੰਜਾਬ ਵਿੱਚ ਜ਼ਾਲਮ ਹਕੂਮਤ ਦਾ ਸਾਹ ਤੰਗ ਕੀਤਾ ਜਾਏ। ਭਾਈ ਤਾਰਾ ਸਿੰਘ ਦੀ ਬਹਾਦਰੀ ਤੋਂ ਪ੍ਰੇਰਣਾ ਲੈ ਕੇ ਸਿੱਖਾਂ ਨੇ ਧੜਕ ਸੰਘਰਸ਼ ਸ਼ੁਰੂ ਕੀਤਾ। ਸ਼ਹੀਦ ਦੀ ਯਾਦ ਦੇ ਵਿੱਚ ਪਿੰਡ ਵਾਂ ਵਿਖੇ ਬਹੁਤ ਸ਼ਾਨਦਾਰ ਗੁਰਦੁਆਰਾ ਸਾਹਿਬ ਬਣਿਆ ਹੈ, ਜਿੱਥੇ ਸੰਗਤਾਂ ਦਰਸ਼ਨ ਮੇਲੇ ਕਰਦੀਆਂ ਨੇ ਤੇ ਸ਼ਹੀਦਾਂ ਦੀ ਅੱਜ ਵੀ ਬੜਾ ਮਾਣ ਸਤਿਕਾਰ ਬਖਸ਼ਦੇ ਨੇ। ਸੋ ਇਸ ਇਤਿਹਾਸ ਭਾਈ ਤਾਰਾ ਸਿੰਘ ਜੀ ਵਾਂ ਵਾਲੇ, ਜਿਨ੍ਹਾਂ ਨੇ ਆਪਣੀ ਸ਼ਹੀਦੀ ਦੇ ਕੇ ਸਿੱਖਾਂ ਦੀ ਸ਼ਾਨ ਵਧਾਈ ਔਰ ਸਿੱਖ ਸੰਘਰਸ਼ ਸ਼ੁਰੂ ਕਰਨ ਦਾ ਬਿਗਲ ਵਜਾ ਦਿੱਤਾ। ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।